ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦੀ ਜਿਹੜੀ ਵੀਡੀਓ ਆ ਗਈ, ਅੱਜ ਆਪਾਂ ਚੱਲਿਆਂਗੇ ਇੱਕ ਮਿਊਜ਼ਿਕ ਕੰਪਨੀ ਦਾ ਲਾਂਚ ਹੈਗਾ, ਅ, ਗੀਤ ਹੱਬ ਮਿਊਜ਼ਿਕ ਕੰਪਨੀ। ਸੋ ਅੱਜ ਆਪਾਂ ਉਹਦੀ ਓਪਨਿੰਗ ਤੇ ਚੱਲੇ ਆ। ਬਾਕੀ ਉੱਥੇ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਮਤਲਬ ਜਿਹੜਾ ਇਹਨਾਂ ਨੇ ਸੈਟਅਪ ਲਾਇਆ ਬਾਈ ਹੋਰਾਂ ਨੇ, ਬਹੁਤ ਸੋਹਣਾ ਮਤਲਬ ਕੰਮ ਹੈਗਾ, ਕਿਉਂਕਿ ਪਹਿਲਾਂ ਇਹਨਾਂ ਦੇ ਗਾਣੇ ਕਾਫੀ ਆ ਚੁੱਕੇ ਨੇਗੇ। ਗੀਤ ਹੱਬ ਮਿਊਜ਼ਿਕ ਦੇ ਨਾਮ ਤੇ ਹੀ ਉਹਨਾਂ ਦਾ ਜਿਹੜਾ YouTube channel ਵੀ ਹੈਗਾ। ਸੋ ਆਜੋ ਮਿਲਦੇ ਹਾਂ ਆਪਾਂ ਤੇ ਬਾਕੀ ਕਰਾਉਣੇ ਆ ਗੱਲਬਾਤ, ਕਿਉਂਕਿ ਉੱਥੇ ਬਹੁਤ ਸਾਰੀਆਂ ਹਸਤੀਆਂ ਆ ਰਹੀਆਂ ਨੇ, ਬਹੁਤ ਸਾਰੇ ਸਿੰਗਰ ਆ ਰਹੇ ਨੇ, ਜਿਨ੍ਹਾਂ ਨਾਲ ਮਿਲਾਵਾਂਗੇ ਤੇ ਤੁਹਾਡੀ ਗੱਲਬਾਤ ਕਰਾਵਾਂਗੇ ਅੱਜ। ਤਰੋ ਪਹੁੰਚ ਗਏ ਆਪਾਂ,
ਅੱਧੇ ਘੰਟੇ ਤੱਕ, ਦਸ ਮਿੰਟ ਤੱਕ।
ਉਹ ਤਾਂ ਖੜੇ ਨੇਗੇ, ਉਹ ਦੇਖ ਪਹੁੰਚ ਗਏ ਨਾ ਆਪਾਂ।
ਹੁਣ ਆਖਿਆ ਮੈਂ ਲਿੰਕ, ਇਹਨੂੰ ਆਖਿਆ ਮੈਂ ਲਿੰਕ ਭੇਜ ਮੁੜ ਕੇ।
ਭੇਜਦੇ ਆ, ਇਹ ਹਜੇ ਗਾਣਾ ਹੀ ਨਹੀਂ ਆਇਆ।
ਸੋ ਆਜੋ ਦਿਖਾਉਣੇ ਆ ਤੁਹਾਨੂੰ ਅੰਦਰੋਂ ਸਟੂਡੀਓ। ਆਹ ਗਾਣਾ ਅੱਜ ਲਾਂਚ ਕਰਾਂਗੇ ਬਾਈ ਆਪਾਂ।
ਬਾਈ ਮਾੜੀ ਜਿਹੀ ਗੱਡੀ ਥੋੜੀ ਜਿਹੀ ਉਰਾਂ ਨੂੰ ਕਰਨੀ ਸੀ।
ਆਪਣੇ ਲਈ।
ਹਾਂ, ਉੱਥੇ ਗੱਡੀ ਲਾ ਦਿੰਦਾ ਉਹ ਬਾਈ।
ਵਿੱਚ ਵਿਚਾਲੇ ਜੇ ਲੌਂਕ ਦੇ ਨਾਲ ਤਾਂ ਪੂਰਾ।
ਬਾਕੀ ਜਿਹੜੀ ਆਡੀਅੰਸ ਆ ਨਾ ਤੁਹਾਡੇ ਨਾਲ ਜੁੜੀ ਹੋਈ, ਸਾਰੇ ਪਿੰਡਾਂ ਵਾਲੀ ਆਡੀਅੰਸ ਆ, ਤੇ ਪਿੰਡਾਂ ਵਾਲਿਆਂ ਨੂੰ ਉਹ ਲੋਕੇਸ਼ਨ ਹੀ ਸਮਝ ਚ ਨਹੀਂ ਆਉਂਦੀਆਂ।
ਹੂੰ।
ਆਹ ਦੇਖੋ, ਆ ਮੈਂ ਆਊਟਡੋਰ ਪਾਈ ਹੈ, ਇੱਟਾਂ ਵਾਲੀ ਕੰਧ ਜੀ ਕੋਲ ਖੜ ਕੇ ਪਾਈ ਹੈ ਨਾ ਵੀਡੀਓ।
ਹੂੰ।
ਇਹ ਦੇਖੋ, ਤਿੰਨ ਲੱਖ ਸਤਵੰਜਾ ਹਜ਼ਾਰ ਇਹ ਲੁੱਕ।
ਆਹ ਲੁੱਕ ਤਾਂ ਮੈਮ ਤੁਹਾਡੀ ਬਹੁਤ ਚੱਲੀ ਆ।
ਹਾਂ, ਮੈਨੂੰ ਪ੍ਰਮੋਸ਼ਨ ਦੇ ਵੀ ਇਸੇ ਲੁੱਕ 'ਚ ਬੁਲਾਉਂਦੇ ਸਾਰੇ।
ਹਾਂ।
ਆਹ ਪੰਜ ਲੱਖ।
ਓਕੇ, ਹਾਂ।
ਇਹ ਦੇਖੋ, ਇਹ- ਅਹ ਉੱਥੇ ਪਾਤੀ ਨਾ ਕੰਧੋਲੀਆਂ ਜੀ ਕੋਲੇ ਬੈਠ ਕੇ, ਜੇ ਚੱਜ ਦੀ ਕੋਲ ਥਾਂ ਤੋਂ ਪਾਦਾ ਜਮਨ ਚੱਲਦੀ ਮੇਰੀ ਵੀਡੀਓ। ਚਾਰ ਲੱਖ ਚਾਰ ਹਜ਼ਾਰ। ਸਾਰੀਆਂ ਇਹ ਚੱਲੀਆਂ ਇਹ।
ਬਗੈਰ ਕੰਟੈਂਟ ਹੀ।
ਆਹ ਫਲੈਟ ਮੂਰੇ ਖੜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੰਗੀਤਮਈ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡੇ ਸਿੰਧੂ ਵੀਰ ਦਾ ਅੱਜ ਬਹੁਤ ਪਿਆਰਾ Song ਆਇਆ ਜੀ, ਮਾਈ ਕਲਚਰ, ਔਰ YouTube ਤੇ ਤੁਸੀਂ ਜਾ ਕੇ ਸਾਰੇ ਭੈਣ ਭਰਾਵਾਂ ਨੇ ਦੱਬ ਕੇ ਸ਼ੇਅਰ ਕਰਨਾ ਹੈ, ਕਮੈਂਟ ਕਰਨਾ ਹੈ, ਲਾਈਕ ਕਰਨਾ ਹੈ। ਔਰ ਸਾਡੀ ਬੇਨਤੀ ਇਹ ਪ੍ਰਵਾਨ ਕਰਿਓ, ਜਿੰਨੇ ਵੀ ਪੰਜਾਬੀਅਤ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਸਾਰੇ ਦੱਬ ਕੇ ਸ਼ੇਅਰ ਕਰਿਓ। ਬਾਕੀ ਜੱਸੀ ਜੀ।
ਗੀਤ ਨੂੰ ਤਾਂ ਤੁਸੀਂ ਸਪੋਰਟ ਕਰਨੀ ਕਰਨੀ ਹੈ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਬਾਈ ਹੋਰਾਂ ਨੇ ਸਟੂਡੀਓ ਲਾਇਆ ਪਿੰਡ ਰੋੜੀ ਦੇ ਵਿੱਚ, ਸਰਦੂਲਗੜ੍ਹ ਦੇ ਨੇੜੇ ਇਹ ਪਿੰਡ ਹੈ ਜੀ। ਬਹੁਤ ਵਧੀਆ ਕੰਮ ਆ ਵੀਰੇ ਹੋਰਾਂ ਦਾ, ਮੈਂ ਇਹਨਾਂ ਨਾਲ ਪਹਿਲਾਂ ਕੰਮ ਕਰ ਚੁੱਕੀ ਆ। ਤੁਸੀਂ ਮਿਊਜ਼ਿਕ ਵੀ ਬਣਵਾ ਸਕਦੇ ਹੋ। ਤੇ ਬਾਈ ਹੋਰ ਕੀ ਕੀ ਆਫਰਸ ਨੇ, ਤੁਸੀਂ ਦੱਸ ਦਿਓ।
ਹਾਂਜੀ, ਆਪਣੇ ਕੋਲੇ music mixing, mastering, video shoot, video edit, poster, thumbnail, model, makeup artist, industry ਦੇ ਰਿਲੇਟਡ ਸਾਰੀਆਂ ਚੀਜ਼ਾਂ ਅਵੇਲੇਬਲ ਹੈ ਜੀ ਆਪਣੇ ਕੋਲੇ। ਇੱਕ ਵਾਰੀ ਸਾਰਿਆਂ ਨੂੰ ਬੇਨਤੀ ਕਿ ਆਪਣੇ ਸਟੂਡੀਓ ਆ ਕੇ ਜਰੂਰ ਵਿਜ਼ਿਟ ਕਰਿਓ ਤੇ ਆਪਣੇ ਗੀਤ ਨੂੰ ਵੀ ਬਹੁਤ ਬਹੁਤ ਪਿਆਰ ਦੇਣਾ। ਧੰਨਵਾਦ।
ਗੀਤ ਹੱਬ ਸਟੂਡੀਓ, ਸਾਰੇ ਧਿਆਨ 'ਚ ਰੱਖਿਓ।
ਧੰਨਵਾਦ।
ਧੰਨਵਾਦ ਜੀ।
ਭੱਜ ਕੇ ਟੌਰ ਕੱਢ ਕੇ ਲੰਡੀਆਂ ਜੀਪਾਂ ਲਾਉਣ ਲਈ ਸੀਪਾਂ, ਮੁੰਡੇ ਖੁੰਡੇ ਸ਼ਰੀਫ ਕੇ ਗੁੰਡੇ ਗੇੜੀਆਂ ਲਾਉਣ ਨੇ ਆ ਗਏ ਕੁੜੀਏ। ਡੱਬਾਂ ਦੇ ਵਿੱਚ ਸੰਦ ਨੇ ਰੱਖਦੇ ਜਿਹੜੇ ਮੇਰੇ ਨਾਲ ਦੇ, ਹੱਥ ਖੁੱਲਾ ਮੂੰਹ ਬੰਦ ਨੇ ਰੱਖਦੇ ਜਿਹੜੇ ਮੇਰੇ ਨਾਲ ਦੇ, ਲੰਡੀ ਗੁੱਚੀ ਸਭ ਝੰਬ ਕੇ ਰੱਖਦੇ ਜਿਹੜੇ ਮੇਰੇ ਨਾਲ ਦੇ, ਜਿਹੜੇ ਮੇਰੇ ਨਾਲ ਦੇ। ਹਾਂਜੀ, ਤੇ ਮੈਨੂੰ ਮੇਰੇ ਨਾਲ ਦੀ ਬਹੁਤ ਬਹੁਤ ਸਪੋਰਟ ਮਿਲ ਰਹੀ ਹੈ ਤੇ ਉਮੀਦ ਹੈ ਮੈਨੂੰ ਤੁਹਾਡੇ ਵੱਲੋਂ ਵੀ ਮੈਨੂੰ ਇਦਾਂ ਹੀ ਸਪੋਰਟ ਮਿਲੂ ਗਾਣੇ ਨੂੰ, ਤੇ ਸਾਰਿਆਂ ਨੇ ਬਹੁਤ ਬਹੁਤ ਜ਼ਿਆਦਾ ਪਿਆਰ ਦੇਣਾ ਤੇ ਇੱਕ ਵਾਰੀ ਆਪਣੇ ਗੀਤ ਹੱਬ ਸਟੂਡੀਓ ਰੋੜੀ ਜ਼ਰੂਰ ਵਿਜ਼ਿਟ ਕਰਕੇ ਜਾਣੀ ਹੈ। ਧੰਨਵਾਦ।
ਹੁਣ ਦੋ ਬੋਲ ਜੱਸੀ ਭੈਣ ਸੁਣਾਊਗੀ ਤੁਹਾਨੂੰ।
ਹਾਂਜੀ, ਸਾਰਿਆਂ ਨੇ ਪਹਿਲਾਂ ਹੀ ਅਸੀਂ ਬੋਲਤਾ ਕਿ ਬਾਈ ਸਿੰਧੂ ਰੋੜੀ ਦੇ ਗੀਤ ਨੂੰ ਸਪੋਰਟ ਕਰੋ ਸਾਰੇ ਜਣੇ, ਤੇ ਇਹਨਾਂ ਨੇ ਸਟੂਡੀਓ ਵੀ ਖੋਲ੍ਹਿਆ, ਸਟੂਡੀਓ ਵੀ ਵਿਜ਼ਿਟ ਕਰੋ, ਮਿਊਜ਼ਿਕ ਕਰਵਾਓ, ਜੋ ਵੀ ਇਹਨਾਂ ਕੋਲੇ ਹਰ ਸਹੂਲਤ ਹੈਗੀ। ਸਟੂਡੀਓ ਦਾ ਨਾਮ ਹੈ ਗੀਤ ਹੱਬ ਸਟੂਡੀਓ ਜੀ। ਤੇ ਮੈਂ ਸਾਡਾ ਗੀਤ ਕਾਫੀ ਤੁਸੀਂ ਪਿਆਰ ਸਤਿਕਾਰ ਬਖਸ਼ਿਆ ਸੀ, ਉਹਦੇ ਦੋ ਬੋਲ ਤੁਹਾਡੇ ਨਾਲ ਸਾਂਝੇ ਕਰੂੰਗੀ। ਹੋ ਦਿੰਦਾ ਨਹੀਂ ਸੋਭਾ ਕਦੇ ਪੁੱਤ ਨੂੰ, ਹੱਥ ਪਾਇਆ ਹਾਇਓ ਮਾਂ ਦੀ ਗੁੱਤ ਨੂੰ। ਭੁੱਖਿਆਂ ਦਾ ਭਰਦੇ ਏ ਢਿੱਡ ਬਈ, ਕੀ ਫਾਇਦਾ ਦੁੱਧ ਨਾ ਨਵਾਉਣ ਦਾ ਏ ਬੁੱਤ ਨੂੰ। ਜਿਹੜੇ ਘਰੇ ਨਿੱਤ ਦਾ ਕਲੇਸ਼ ਹੈ, ਜਿਹੜੇ ਘਰੇ ਨਿੱਤ ਦਾ ਕਲੇਸ਼ ਹੈ, ਬਹੁਤਾ ਲੱਗਦਾ ਨਾ ਸਮਾਂ ਤੇ ਉਜਾੜੇ ਹੀ ਹੁੰਦੇ। ਥਾਂ ਥਾਂ ਤੇ ਦੇਈਏ ਨਾ ਜੀ ਭੇਤ ਦਿਲ ਦਾ, ਹੋ ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ। ਥਾਂ ਥਾਂ ਤੇ ਦੇਈਏ ਨਾ ਜੀ ਭੇਤ ਦਿਲ ਦਾ, ਹੋ ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ।
ਵਾਹ ਜੀ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਅੱਜ ਪਤਾ ਲੱਗਿਆ ਭੈਣ ਕੁਰੰਗਾਂ ਵਾਲੇ ਪਿੰਡ ਤੋਂ ਆ, ਬੜੀ ਖੁਸ਼ੀ ਹੋਈ ਜਦੋਂ ਦੱਸਿਆ।
Thank you ਜੀ।
ਹਾਂ, ਤੇ ਬਹੁਤ ਸੋਹਣੀ ਆਵਾਜ਼ ਆ। ਤੇ ਹਾਂ ਜੱਗੇ ਭਾਈ, ਦੋ ਬੋਲ ਤੁਹਾਡੇ।
ਲਓ ਜੀ, ਉਸਤਾਦ ਜਨਾਬ ਸ੍ਰੀ ਸੁਰਿੰਦਰ ਸ਼ਿੰਦਾ ਜੀ ਪੰਜਾਬੀ ਲੋਕ ਗਾਇਕੀ ਦੇ ਥੰਮ ਰਹੇ ਹੈ, ਜਿਨ੍ਹਾਂ ਨੇ ਨਿਮਾਣੇ ਜੀ ਨੂੰ ਆਪਣੇ ਚਰਨੀ ਲਾਇਆ। ਮੈਂ ਅਕਸਰ ਉਹਨਾਂ ਨੂੰ ਹਰ ਮਹਿਫਲ ਦੇ ਵਿੱਚ ਕਿਉਂ ਯਾਦ ਕਰਦਾ, ਕਿਉਂਕਿ ਮੈਨੂੰ ਰੋਜੀ ਰੋਟੀ ਦੇਣ ਵਾਲਾ ਮੇਰਾ ਉਸਤਾਦ ਹੈ। ਉਹਨਾਂ ਦੇ ਗੀਤਾਂ ਦੀਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾ ਵਾਲੀ ਫਕਰਾਂ ਦੀ ਚਾਲ। ਅਸੀਂ ਹਰ ਮੋੜ ਉੱਤੇ, ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ ਅਸੀਂ ਯਾਰੀਆਂ ਕਮਾਈਆਂ। ਲੋਕੀ ਨੋਟ ਨੇ ਕਮਾਉਂਦੇ ਅਸੀਂ ਯਾਰੀਆਂ ਕਮਾਈਆਂ।
ਵਾਹ ਜੀ ਵਾਹ, ਹੈਗਾ ਕਰੰਟ ਯਾਰ ਹਜੇ ਪੂਰਾ।
ਕਿਉਂਕਿ ਉਹਨਾਂ ਦਾ ਜਦੋਂ ਸਿਰ ਤੇ ਹੱਥ ਜਦੋਂ ਉਸਤਾਦਾਂ ਦਾ, ਗੁਰੂਆਂ ਦਾ ਹੋ ਜਾਂਦਾ ਨਾ, ਤੇ ਇੱਕ ਬੰਦੇ ਨੂੰ ਕੌਨਫੀਡੈਂਸ ਹੋ ਜਾਂਦਾ ਨਾ ਵੀ ਮੈਂ ਕੁਝ ਕਰ ਸਕਦਾ ਹੈਗਾ।
ਸਿਰਾ ਸਿਰਾ ਯਾਰ, ਨਹੀਂ ਨਹੀਂ, ਸਿਰਾ ਯਾਰ, ਸਿਰਾ ਯਾਰ। ਨਹੀਂ, ਬਹੁਤ ਸੋਹਣਾ। ਹੂੰ, ਨਾ ਹਾਂ, ਬਹੁਤ ਸੋਹਣਾ, ਹਾਂ, ਬਹੁਤ ਭਾਈ।
ਤੇ ਇਹ ਅਸੀਂ ਅਰਦਾਸ ਕਰਦੇ ਹਾਂ ਅੱਜ ਸਿੰਧੂ ਬਾਈ ਦੀ ਵੀ, ਇਹ ਵੀ ਇਸ ਕਲਾਕਾਰਾਂ ਦੀ ਕਤਾਰ ਦੇ ਵਿੱਚ ਇੱਕ ਤਰ੍ਹਾਂ ਇਸੇ ਤਰ੍ਹਾਂ ਖੜਾ ਰਵੇ।
ਵੀਡੀਓ ਬੰਦ ਨਾ ਕਰਿਓ ਵੀਰੇ।
ਔਰ ਕੋਈ ਕੁਝ ਵੀ ਭੈਣ ਭਰਾ ਅੱਜ ਕੋਈ ਕਹਿਣਾ ਚਾਹੁੰਦਾ ਹੈ ਤਾਂ ਉਹ ਦਿਲ ਦਾ ਬਲਬਲਾ।
ਤੇ ਇੱਕ ਨਾ ਜੀ ਮੈਂ ਆਪਣੇ ਫੇਸਬੁੱਕ ਪੇਜ ਤੋਂ ਬਾਈ ਦੀ ਵੀਡੀਓ ਪਾਈ ਸੀ, ਬਾਈ ਧਰਮਪ੍ਰੀਤ ਦੀ ਬਿਲਕੁਲ ਕਾਪੀ ਗਾਉਂਦਾ। ਬਾਈ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਸਤਿਕਾਰ ਬਖਸ਼ਿਆ ਸੀ। ਮੈਂ ਬਾਈ ਨੂੰ ਬੁਲਾਉਂਗੀ, ਬਾਈ ਤੁਹਾਡੇ ਨਾਲ ਆਪਣੇ ਕਿਸੇ ਵੀ ਗੀਤ ਦੇ ਦੋ ਬੋਲ ਸਾਂਝੇ ਕਰਨਗੇ। ਬਹੁਤ ਸੋਹਣਾ ਗਾਉਂਦੇ ਨੇ ਧਰਮਪ੍ਰੀਤ ਬਾਈ ਨੂੰ।
ਧਾਰਮਿਕ ਬਾਈ ਦੇ
ਜਿੱਦਾਂ ਦੀ ਮਰਜ਼ੀ ਹੈ।
ਜਿਹੜਾ ਵਧੀਆ ਤੁਹਾਨੂੰ ਲੱਗਦਾ।
ਵੈਸੇ ਰੁਮਾਲ ਦੇ ਦੀ
ਤੁਹਾਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ, ਬਸ ਗਾ ਲਓ।
ਨਹੀਂ ਨਹੀਂ ਨਹੀਂ, ਜਿਹੜਾ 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 ਤੁਸੀਂ ਵਧੀਆ ਗਾ ਸਕਦੇ ਹੋ ਗਾ ਦਿਓ, ਕੋਈ ਜ਼ਿਆਦਾ।
ਹਾਂ,
ਹਾਂ
ਨਹੀਂ, ਉਹ ਤਾਂ ਜਿਹੜਾ ਮਰਜ਼ੀ, ਵੈਸੇ ਮੈਂ ਧਾਰਮਿਕ ਬੋਲ ਬੋਲ ਦਿੰਦਾ।
ਹਾਂਜੀ,
ਬੋਲ ਦਿਓ
ਤੁਸੀਂ ਆਪਣਾ
ਬੋਲੋ।
ਬੋਲ,
ਬੈਰੀਅਰ ਨਹੀਂ ਹੈਗਾ ਜਿੱਥੇ ਪੁਲਿਸ ਖੜਦੀ ਰੁਮਾਲ ਉੱਥੇ ਆ ਜਾਓ।
ਰੁਮਾਲ ਹੈ ਨਹੀਂ, ਚੱਲ ਮਾਫੀ ਚਾਹੁੰਦਾ ਮੈਂ। ਬਸ ਇੱਥੇ ਤੱਕ।
ਇੱਕ ਮਿੰਟ, ਮੈਂ ਥੱਲੇ ਆਉਣਾ।
ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਹੀਰਾ ਵਰਗੇ ਵੀਰਾਂ ਨੂੰ। ਤੇ ਅੱਜ ਅਸੀਂ ਇਕੱਤਰ ਹੋਏ ਹਾਂ, ਇਕੱਠੇ ਹੋਏ ਹਾਂ ਹੱਬ ਸਟੂਡੀਓ ਦੇ ਵਿੱਚ, ਤੇ ਸਾਰਿਆਂ ਨੇ ਹੋਰ ਵੀ ਸੱਜਣ ਮਿੱਤਰਾਂ ਨੇ ਵਿਜ਼ਿਟ ਕਰਨਾ ਇੱਥੇ। ਲਓ ਜੀ, ਪੇਸ਼ ਕਰਨ ਲੱਗੇ ਹਾਂ ਪ੍ਰਮਾਤਮਾ ਦੇ ਬੋਲ। ਤਰਜ ਆਰੇ ਇੱਕ ਟੇਕ ਤੂੰ ਤੇ ਲਾਏ ਬੜਾਨੀ ਆਸ, ਨਾਨਕ ਨਾਮ ਧਿਆਈਐ ਤੇ ਕਾਰਜ ਆਵੈ ਰਾਸ, ਤੇ ਕਾਰਜ ਆਵੈ ਰਾਸ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤ ਵਧੀਆ, ਬਹੁਤ ਸੋਹਣਾ। ਇੱਕ ਬੋਲ ਹੋਰ ਭਾਈ, ਕੋਈ ਹੋਰ ਧਰਮ ਜਾਂ ਕੋਈ ਵੀ ਗਾਣਾ,
ਬੀਟ ਗਾ ਦੀ ਕੁਝ ਕਰਨੀ।
ਜਿਹੜਾ ਮਰਜ਼ੀ
ਕੋਈ ਮਰਜ਼ੀ।
ਗੋਰਾ ਗੋਰਾ ਰੰਗ ਮੂੰਹ ਦੇ ਲੋੜਿਆਂ ਦੀ ਸੰਗ, ਗੋਰਾ ਗੋਰਾ ਰੰਗ ਮੂੰਹ ਦੇ ਲੋੜਿਆਂ ਦੀ ਸੰਗ, ਸਾਰੇ ਪਿੰਡ 'ਚ ਕਰਾਈ ਲਾ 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 ਲਾ।
ਦਿਲ ਨੂੰ ਚ-
ਹਾਣ ਦੇ ਮੁੰਡੇ ਦੀ ਲੈ ਗਿਆ ਜਿੰਦ ਕੱਢ ਕੇ, ਨੀ ਗੋਰੀ ਨੀ ਬਿੱਲੋ ਨੀ ਗੋਰੀ ਗਲਤੀ ਟਿਮਕਣਾ ਕਾਲਾ। ਹਾਣ ਦੇ ਮੁੰਡੇ ਦੀ ਲੈ ਗਿਆ ਜਿੰਦ ਕੱਢ ਕੇ, ਨੀ ਬਿੱਲੋ ਗਲਤੀ ਟਿਮਕਣਾ ਕਾਲਾ।
ਬਹੁਤ ਸੋਹਣਾ।
ਤੁਰੇ ਜਦੋਂ ਲੱਕ ਨੂੰ ਮਰੋੜਾ ਜਿਹਾ ਮਾਰ ਕੇ, ਹੌਲੀ ਹੌਲੀ ਕੱਢੇ ਸਾਡੀ ਜਾਨ ਪੁਚਕਾਰ ਕੇ। ਤੁਰੇ ਜਦੋਂ ਲੱਕ ਨੂੰ ਮਰੋੜਾ ਜਿਹਾ ਮਾਰ ਕੇ, ਹੌਲੀ ਹੌਲੀ ਕੱਢੇ ਸਾਡੀ ਜਾਨ ਪੁਚਕਾਰ ਕੇ। ਤੂਣੇ ਹਰ ਨੈਣ ਮੱਲੋ ਮੱਲੀ ਗਾਲ ਪੈਣ ਹੋਏ, ਤੂਣੇ ਹਰ ਨੈਣ ਮੱਲੋ ਮੱਲੀ ਗਾਲ ਪੈਣ, ਫਿਰ ਮੁੰਡੇ ਦਾ ਕੱਢ ਦੀ ਦਵਾਲਾ। ਹਾਣ ਦੇ ਮੁੰਡੇ ਦੀ ਲੈ ਗਿਆ ਜਿੰਦ ਕੱਢ ਕੇ, ਨੀ ਗੋਰੀ ਨੀ ਬਿੱਲੋ ਨੀ ਗੋਰੀ ਗਲਤੀ ਟਮਕਣਾ ਕਾਲਾ। ਹਾਣ ਦੇ ਮੁੰਡੇ ਦੀ ਲੈ ਗਿਆ ਜਿੰਦ ਕੱਢ ਕੇ, ਨੀ ਬਿੱਲੋ ਗਲਤੀ ਟਮਕਣਾ ਕਾਲਾ।
ਬਹੁਤ ਸੋਹਣਾ।
ਸਾਡੇ ਦੋ ਹੋਰ ਸਤਿਕਾਰਯੋਗ ਵੀਰ ਪਿੰਡ ਨਾਰਾਂ ਤੋਂ ਪਹੁੰਚੇ ਹੋਏ ਨੇ, ਉਹ ਵੀ ਮਿਊਜ਼ਿਕ ਨਾਲ ਰਿਲੇਟਡ ਨੇ, ਤੇ ਮੈਂ ਬਾਈ ਹੋਰਾਂ ਨੂੰ ਬੁਲਾਉਂਗੀ, ਉਹ ਵੀ ਆਪਣੇ ਦੋ ਸ਼ਬਦ ਸਾਂਝੇ ਕਰਨ।
ਆਓ ਜੀ, ਆ ਜਾਓ। ਹਾਈ ਹਾਈ ਮਾਸਟਰ ਜੀ।
ਆਜੋ ਵੀਰੇ, ਇੱਧਰ ਆਜੋ।
ਅੱਛਾ ਅੱਛਾ ਅੱਛਾ, ਹਾਂਜੀ ਹਾਂ ਭਾਈ, ਜੀ ਬਹੁਤ ਧੰਨਵਾਦ ਜੀ।
ਆ ਜਾਓ। ਹਾਂ,
ਮੈਂ ਦੋਨਾਂ ਦੇ ਨਾਲ
ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗੀਤਮਈ ਟੀਮ, ਮੈਮ ਜੱਸੀ ਜੀ, ਬਾਈ ਜੱਗਾ ਸੂਰਤੀਆ ਜੀ, ਸਾਡੇ ਛੋਟੇ ਵੀਰ ਸਿੰਧੂ, ਜਿਨ੍ਹਾਂ ਦਾ ਹੁਣੇ ਗਾਣਾ ਰ- ਮਤਲਬ ਰਿਲੀਜ਼ ਹੋਇਆ। ਉਮੀਦ ਹੈ ਤੁਸੀਂ ਸਾਰੇ ਹੀ ਗੀਤ ਨੂੰ ਭਰਵਾਂ ਪਿਆਰ ਦਿਓਗੇ। ਸਾਡਾ ਹੁਣੇ ਹੁਣੇ ਇੱਕ ਗੀਤ ਆਇਆ ਜੀ, ਪਹਿਲਾਂ ਆਇਆ ਸੀਗਾ ਜੀ ਸਰਪੰਚੀ, ਜੇ ਬਾਬਾ ਮਿਲ ਜਾਵੇ, ਪੁੱਤ ਮਾਵਾਂ ਦੇ। ਇਹ Song market ਦੇ ਵਿੱਚ ਬਹੁਤ ਵਧੀਆ ਤੁਸੀਂ ਪਿਆਰ ਦਿੱਤਾ ਹੈ। ਮੇਰੇ ਨਾਲ ਨੇ ਮੇਰੇ ਵੀਰ ਪਲਵਿੰਦਰ ਥਿੰਦ ਜੀ। ਔਰ ਹੁਣੇ ਅਸੀਂ ਇੱਕ ਗੀਣ ਗੀਤ ਰਿਲੀਜ਼ ਕਰਿਆ ਜੀ ਕੁਝ ਕੁ ਦਿਨ ਪਹਿਲਾਂ, ਠੱਗੀਆਂ। ਔਰ ਠੱਗੀਆਂ ਗੀਤ ਨੂੰ ਵੀ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ। ਅਸੀਂ ਉਸ ਗੀਤ ਦੇ ਬੋਲ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ। ਫਿਰਦਾ ਮਾਰਦਾ ਠੱਗੀਆਂ, ਫਿਰਦਾ ਮਾਰਦਾ ਠੱਗੀਆਂ, ਕਰਦਾ ਮੇਰੀ ਮੇਰੀ ਐ, ਜਿਹਦੇ ਪਿੱਛੇ ਰੁਲਦਾ ਮਿੱਟੀ ਦੀ ਢੇਰੀ ਐ।
ਸਿਵਿਆਂ ਤੱਕ ਹੀ ਨਾਲ ਹੈ ਜਾਣਾ
ਸੱਜਣਾ ਮਿੱਤਰਾਂ ਨੇ, ਸਿਵਿਆਂ ਤੱਕ ਹੀ ਨਾਲ ਹੈ ਜਾਣਾ ਸੱਜਣਾ ਮਿੱਤਰਾਂ ਨੇ। ਅੱਗੇ ਸਫਰ ਲਮੇਰਾ, ਨਾਲੇ ਰਾਤ ਹਨੇਰੀ ਐ, ਫਿਰਦਾ ਮਾਰਦਾ ਠੱਗੀਆਂ, ਫਿਰਦਾ ਮਾਰਦਾ ਠੱਗੀਆਂ।
ਧੰਨਵਾਦ।
ਧੰਨਵਾਦ।
ਆਓ ਜੀ, ਆਓ, ਆਜੋ ਵੀਰੇ, ਇੱਧਰ ਆਜੋ।
ਆਜੋ ਆਜੋ ਆਜੋ।
ਇਹਨੂੰ ਕਹਿੰਦਾ ਰੈਪ ਸੁਣਾਓ ਬਾਈ।
ਦੋ ਦੋ ਕਲਾਣਾ ਸੁਣਾ ਦੇ, ਦੋ ਮੈਂ ਦੋ ਕਲਾਣਾ।
ਕੌਨਫੀਡੈਂਸ ਨਾਲ।
ਕੌਨਫੀਡੈਂਸ ਕੋਈ ਚੱਕਰ ਨਹੀਂ ਲਿਆ ਆਪਣੇ ਕੋਲ।
ਮੈਂ ਝੰਡੂ ਵਾਲੀ ਆ ਚੱਕ।
ਮੈਂ ਰੈਪ ਦੇ ਦੋ ਬੋਲ।
ਪਤਾ ਨਹੀਂ ਕਿਹਨੇ ਕਿੱਥੇ ਜਾਣਾ।
ਇੰਸਟਾਗ੍ਰਾਮ ਕੀ ਮੋਬਾਈਲ ਵਿੱਚ ਆਇਆ, ਕੁੜੀਆਂ ਨੇ ਆਪਣਾ ਇਹ ਜਿਸਮ ਵਿਖਾਇਆ। ਗੁੱਸਾ ਕਰਿਓ ਨਾ ਯਾਰੋ, ਜਿਹੜੀ ਗੱਲ ਆ ਸੁਣਾਉਣੀ ਆਪਾਂ ਦੁਨੀਆ ਦੇ ਲਈ ਕੌੜਾ ਸੱਚ ਹੈ ਬਣਾਇਆ। ਪੱਟ ਨੰਗੇ ਕਰ ਕਰ ਰੰਨਾਂ ਪਾਉਂਦੀਆਂ ਨੇ ਰੀਲਾਂ, ਹੁੰਦਾ ਵੀਡੀਓ ਦੇ ਵਿੱਚ ਅੰਗ ਅੰਗ ਨੂੰ ਵਿਖਾਇਆ। ਨਾ ਹੀ ਰਹੀ ਨਾ ਸ਼ਰਮ ਨਾ ਹੀ ਇੱਜ਼ਤਾਂ ਦੀ ਸਾਰ ਯਾਰੋ, ਘਰ ਨੂੰ ਹੀ ਹੁੰਦਾ ਇਹਨਾਂ ਸਿਨੇਮਾ ਬਣਾਇਆ। ਬੜੀ ਰੀਝ ਨਾਲ ਕੁੜੀਆਂ ਨੇ ਲੱਕ ਲਚਕਾਉਣ ਪਾ ਕੇ ਵੀਡੀਓ ਤੇ ਕਹਿਣ ਸਾਨੂੰ ਲਾਈਕ ਬੜੇ ਆਉਣ। ਅੱਧਾ ਲੱਕ ਅੱਧਾ ਢਿੱਡ ਨੰਗਾ ਕਰਕੇ ਵਿਖਾਇਆ ਤੇ ਹਿੱਕ ਉੱਤੇ ਬੜੀਆਂ ਨੇ ਟੈਟੂ ਬਣਵਾਇਆ। ਨੰਗੇਪਣ ਦਾ ਹੀ ਯਾਰ ਤੋਰਿਆ ਵਪਾਰ, ਫੁੱਲ ਭਾਲਦੀਆਂ ਲੈ ਕੇ ਗੋਲੀ ਇੱਜ਼ਤਾਂ ਨੂੰ ਮਾਰ, ਆਹ ਗੋਲੀ ਇੱਜ਼ਤਾਂ ਨੂੰ ਮਾਰ, ਫੁੱਲ ਭਾਲਦੀਆਂ ਲੈ ਕੇ ਗੋਲੀ ਅਣਖਾਂ ਨੂੰ ਮਾਰ।
ਬਸ ਬਸ, ਅੱਗੇ ਤਾਂ ਆਪਾਂ ਗਾਣਾ ਕਰਾਂਗੇ। ਬੋਲਦੇ ਨੇ ਲਿਰਿਕਸ ਬਹੁਤ ਸੋਹਣੇ ਲਿਰਿਕਸ ਲਿਖੇ ਹੋਏ ਆ, ਅੱਗੇ ਕੌੜਾ ਸੱਚ ਲਿਖਿਆ ਹੋਇਆ ਹੈਗਾ ਤੇ ਸਾਰਿਆਂ ਨੇ ਬਾਈ ਨੂੰ ਵੀ ਬਹੁਤ ਬਹੁਤ ਸਪੋਰਟ ਕਰਨੀ ਆ।
ਲੰਘ ਜਾ, ਲੰਘ ਜਾ, ਲੰਘ ਜਾ, ਕੋਈ
ਆਪਣੀ ਕੰਪਨੀ ਤੋਂ, ਗੀਤ ਹੱਬ ਸਟੂਡੀਓ ਤੋਂ ਬਾਈ ਦਾ ਅੱਗੇ ਗਾਣਾ, ਠੀਕ ਹੈ? ਧੰਨਵਾਦ। ਅਰੇ ਆਜੋ ਬਾਈ, ਆਜੋ ਬਾਈ, ਇੱਕ ਮਿੰਟ ਆਪਣਾ ਹੋਰ ਆ ਰਿਹਾ।
ਲੰਘ ਜਾ, ਲੰਘ ਜਾ।
ਅੱਜ ਆਪਣਾ ਮਸਾਲਾ ਪੂਰਾ ਹੋ ਗਿਆ।
ਲਓ।
ਗੋਲੂ, ਵੀਡੀਓ ਬਣਾਉਣਾ।
ਮੇਰੇ ਨੇ ਲੋਕਾਂ ਨੇ
ਅੱਛਾ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜੋ ਅੱਜ ਇੱਥੇ ਇਕੱਠੇ ਹੋਏ ਆ, ਜੋ ਬਾਈ ਜੀ ਦਾ ਗੀਤ ਰਿਲੀਜ਼ ਹੋਇਆ ਹੈ, ਉਹਨਾਂ ਦਾ ਮਾਈ ਕਲਚਰ, ਤੇ ਸਾਰਿਆਂ ਨੇ ਇਹਨਾਂ ਦੇ ਗਾਣੇ ਨੂੰ ਸ਼ੇਅਰ ਵੀ ਕਰਨਾ ਹੈ, ਕਮੈਂਟ ਵੀ ਕਰਨਾ ਹੈ ਤੇ ਅੱਗੇ ਦੇ ਅੱਗੇ ਜੋ ਵੀ ਵੀ ਆਪਣੀ ਪ੍ਰਮੋਸ਼ਨ ਕਰਨੀ ਹੈ, ਵੀ ਜੋ ਸਾਡਾ ਸਦਕਾ ਇਹ ਬੁਲੰਦੀਆਂ ਨੂੰ ਛੂਹ ਸਕੇ ਤੇ ਪਰਮਾਤਮਾ ਨੇ ਦੀ ਤਰੱਕੀ ਨੂੰ ਗਾਹਾਂ ਤੋਂ ਗਾਹਾਂ ਲਿਜਾਵੇ। ਤੇ ਲੋ ਜੀ, ਕੁਛ ਦੋ ਕੁ ਲਾਈਨਾਂ ਮੈਂ ਆਪਦੀਆਂ ਗੀਤ ਦੀਆਂ ਲਾਈਨਾਂ ਵਿੱਚੋਂ ਕਹਿਣ ਜਾ ਰਿਹਾ। ਰੱਖੀਆਂ ਤੂੰ ਹੁਣ ਤੱਕ ਦੂਰੀਆਂ ਬਥੇਰੀਆਂ, ਰੱਖੀਆਂ ਤੂੰ ਹੁਣ ਤੱਕ ਦੂਰੀਆਂ ਬਥੇਰੀਆਂ, ਵੱਟੀਆਂ ਵੀ ਘੂਰੀਆਂ ਬਥੇਰੀਆਂ, ਹਾਏ ਵੱਟੀਆਂ ਘੂਰੀਆਂ ਵੀ ਬਥੇਰੀਆਂ। ਦੂਰੀਆਂ ਨੂੰ ਛੱਡ, ਦੂਰੀਆਂ ਨੂੰ ਛੱਡ, ਥੋੜਾ ਹੱਸਣ ਹਸਾਉਣ ਦਾ ਇੱਕ ਮੌਕਾ ਦੇ ਦੇ ਬਸ, ਇੱਕ ਮੌਕਾ ਦੇ ਦੇ ਬਸ ਆਪਣੇ ਕੋਲ ਬਿਠਾਉਣ ਦਾ, ਇੱਕ ਮੌਕਾ ਦੇ ਦੇ ਬਸ ਕੋਲ ਆਪਣੇ ਬਿਠਾਉਣ ਦਾ, ਆਪਣੇ ਬਿਠਾਉਣ ਦਾ।
ਕੀ ਬਾਤ ਹੈ, ਬਹੁਤ ਸੋਹਣਾ, ਬਹੁਤ ਸੋਹਣਾ। ਤੇ ਬਾਈ ਸਾਰਿਆਂ ਨੇ
ਧੰਨਵਾਦ, thank you.
ਕੋਈ ਰਹਿ ਭਾਈ ਹੁਣ।
ਆਪਣੇ ਗਾਣੇ ਨੂੰ ਆਪ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਸਾਡੀ ਟੀਮ ਨੂੰ ਇੰਨਾ ਪਿਆਰ ਦਿੱਤਾ, ਸਾਡੀ ਮਿਹਨਤ ਨੂੰ ਹੋਰ ਚਾਰ ਚੰਨ ਲਾਏ, ਇੱਥੇ ਆ ਕੇ ਵਿਜ਼ਿਟ ਕੀਤਾ, ਆਪਦੇ ਚਰਨ ਕਮਲ ਪਾਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਹੀ ਹੈ।